ਭਾਰੀ ਬਾਰਿਸ਼ ਦੇ ਵਿੱਚ ਨੋਟਾਂ ਦਾ ਬਰਸਾਤ ਹੋਣ ਵਾਲੀ ਆ।
ਜਿਹੜਾ ਸਵਾਗਤ ਹੈ ਉਹ ਤੁਸੀਂ ਦੇਖਿਓ ਹੁਣ ਕਿਸ ਤਰ੍ਹਾਂ ਜਿਹੜਾ ਸਵਾਗਤ ਹੁੰਦਾ ਹੈ ਔਰ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਉਤਸ਼ਾਹ ਲੋਕਾਂ ਦੇ ਵਿੱਚ
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਦੀਆਂ, ਲਾਰੈਂਸ ਰੋਡ ਦੀਆਂ। ਭਾਰੀ ਮੀਂਹ ਪੈ ਰਿਹਾ ਹੈ ਤਾਂ ਉੱਥੇ ਨਾਲ ਦੀ ਨਾਲ ਹੀ ਜਿਹੜਾ ਹੈ ਨੋਟਾਂ ਦੀ ਬਰਸਾਤ ਹੋਣੀ ਹੈ।
ਰਾਜਾ ਦੇ ਉਤਰਦੇ ਨਾਲ ਹੀ ਲੋਕਾਂ ਦੇ ਵਿੱਚ ਉਤਸ਼ਾਹ ਭਰਿਆ ਜਾਵੇਗਾ।
ਤਾਂ ਵੱਡੀ ਤਾਦਾਦ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਤਸਵੀਰਾਂ ਨੇ ਜੈ ਮਾਤਾ ਦੀ ਸਾਰੀ ਦੇਖ ਸਕਦੇ ਹੋ ਕਿ ਰਾਜਾ
ਬਾਹਰ ਜਾਓ, ਬਾਹਰ ਦੀ, ਬਾਹਰ ਦੀ, ਇੱਧਰ ਦੀ ਆਓ।
ਤਾਂ ਤੁਸੀਂ ਦੇਖ ਰਹੇ ਹੋ ਅੱਜ ਫੇਰ ਜਿਹੜੀ ਹੈ ਭਾਰੀ ਮੀਂਹ ਦੇ ਵਿੱਚ
ਵਾਈਟ ਨਹੀਂ, ਵਾਈਟ ਵਾਈਟ ਕਹਿੰਦੇ ਪਏ ਆ।
ਹਾਂਜੀ ਹਾਂਜੀ, ਰਾਜਾ ਦੀ ਕਿੰਗ ਹੈ।
ਰਾਜਾ ਜੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਅੱਜ?
ਜੈ ਮਾਤਾ ਦੀ, ਜੈ ਮਾਤਾ।
ਅੱਜ ਬਾਰਿਸ਼ ਬਾਰਿਸ਼ ਦੇ ਵਿੱਚ ਵੀ ਨੋਟਾਂ ਦੀ ਬਰਸਾਤ ਹੋਏਗੀ। ਸਾਈਡ ਤੇ ਹੋਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਨੇ, ਲੰਬੀਆਂ ਲੰਬੀਆਂ ਲਾਈਨਾਂ। ਤਾਂ ਆਪਾਂ ਬੋਲ ਲਈਏ ਤਾਂ ਇਹ ਵੀ ਸੱਚ ਹੈ ਕਿ ਭਾਰੀ ਮੀਂਹ ਦੇ ਵਿੱਚ ਨੋਟਾਂ ਦੀ ਬਰਸਾਤ ਜਿਹੜੀ ਹੈ ਰਾਜਾ ਕਿੰਗ ਵੱਲੋਂ ਹੁੰਦੀ ਆ।
ਆਜੂ ਥੋੜਾ ਵਿੱਚ ਘਰ ਜਰਾ ਛੱਡ ਦੀ, ਬਸ ਬਸ।
ਐਤਵਾਰ ਦਾ ਦਿਨ ਹੈ।
ਨਹੀਂ ਨਹੀਂ ਨਹੀਂ, ਉਹ ਤੁਹਾਡੇ ਨਾਲ ਇਹ ਕਹਿ ਦੇ ਕਰ। ਹਾਂਜੀ ਹਾਂਜੀ, ਤੁਸੀਂ ਨਾਲ ਹੈ ਨਾ ਅਜੇ ਰਾਜੇ ਦੇ ਪਿੱਛੇ, ਰਾਜੇ ਦੇ ਪਿੱਛੇ, ਬਿਲਕੁਲ ਰਾਜੇ ਦੇ ਪਿਛਲੇ ਪਾਸੇ ਨਾਲ।
ਲਾਈਵ ਦੇ ਬੰਦੇ ਜਰਾ ਜੁੜ ਗਏ।
ਜਿਹੜਾ ਮਰਜ਼ੀ ਆਵੇ।
ਤਾਂ ਇਹ ਦੇਖੋ ਜੀ ਨੋਟਾਂ ਦੀ ਠੱਡੀ। ਇਹ ਜਿਹੜੇ ਨੋਟ ਨੇ, ਇਹ ਜਿਹੜੇ ਇੱਥੇ ਪਰਿਵਾਰ ਪਹੁੰਚਦੇ ਨੇ ਉਹਨਾਂ ਨੂੰ ਵੰਡੇ ਜਾਂਦੇ ਨੇ।
ਨਹੀਂ ਹੋਣੀ ਸੁਣ ਬਾਹਰ ਭਾਜੀ, ਕਿਸੇ ਦੀ ਨਹੀਂ ਆਉਣ ਡਈ, ਅਸੀਂ ਚੈਨਲ ਤੇ ਭੇਜਣੀ ਆ।
ਭਾਈ ਸਾਈਡ ਤੇ ਹੋ ਜਾਓ। ਸਿਰਫ ਜੈ ਮਾਤਾ ਦੀ ਬੋਲਣੀ ਹੈ ਤੇ ਨੋਟਾਂ ਦੀ ਬਰਸਾਤ ਹੁੰਦੀ ਹੈ। ਤਾਂ ਭਾਰੀ ਮੀਂਹ ਪੈ ਰਿਹਾ ਹੈ, ਤਸਵੀਰਾਂ ਤੁਹਾਡੇ ਨਾਲ ਤੁਸੀਂ ਦੇਖ ਰਹੇ ਹੋ, ਬਰਸਾਤ ਹੋ ਰਹੀ ਹੈ ਤਾਂ ਉੱਥੇ ਜਿਹੜੇ ਨੋਟਾਂ ਦੀ ਬਰਸਾਤ ਹੁੰਦੀ ਹੈ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਇੱਕ ਪਾਸੇ ਨੋਟ ਤਾਂ ਲੰਬੀ ਪ- ਤਾਦਾਦ ਦੇ ਵਿੱਚ ਜਿਹੜੀਆਂ ਨੇ, ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਾਂ ਇਹ ਜਿਹੜੀਆਂ ਲਾਈਨਾਂ ਨੇ ਇਸ ਲਈ ਲਾਈਆਂ ਜਾਂਦੀਆਂ ਨੇ ਕਿਉਂਕਿ ਰਾਜਾ ਜਿਹੜਾ ਇੱਥੇ ਆਉਂਦਾ ਤਾਂ ਉਸ ਵੱਲੋਂ ਜਿਹੜੀ ਹੈ ਪੈਸਿਆਂ ਦੀ ਬਰਸਾਤ ਕੀਤੀ ਜਾਂਦੀ ਹੈ। ਤਾਂ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰੀ ਬਾਰਿਸ਼ ਹੋ ਰਹੀ ਹੈ, ਭਾਰੀ ਮੀਂਹ ਪੈ ਰਿਹਾ, ਉੱਥੇ ਹੀ ਰਾਜੇ ਵੱਲੋਂ ਰਾਜਾ ਸਿਰਫ ਜੈ ਮਾਤਾ ਦੀ ਬੋਲਣ ਤੇ। ਤਾਂ ਤੁਸੀਂ ਜ਼ਰੂਰ ਆਪਣੀ ਰਾਏ ਜ਼ਰੂਰ ਦੱਸੋ।
सोशल मीडिया में दानवीर और अखबारों में इनकी तस्वीरें और
ਤਾਂ ਜੈ ਮਾਤਾ ਦੀ ਬੋਲੋ ਤੇ ਨੋਟਾਂ ਦੀ ਬਰਸਾਤ ਹੁੰਦੀ ਹੈ। ਤੇ ਉਹਨਾਂ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ। ਹਰ ਐਤਵਾਰ ਹੀ ਜਿਹੜੀ ਹੈ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਮਾਤਾ ਦੀ ਜੈ ਬੋਲਣ ਵਾਲੇ ਨੇ ਉਹ ਪਹੁੰਚਦੇ ਨੇ ਅਤੇ ਉਸ ਤੋਂ ਬਾਅਦ ਜਿਹੜੀ ਹੈ ਰਾਜੇ ਵੱਲੋਂ, ਰਾਜਾ ਕਿੰਗ ਵੱਲੋਂ ਜਿਹੜੀ ਹੈ ਨੋਟਾਂ ਦੀ ਬਰਸਾਤ ਹੁੰਦੀ ਹੈ।
तस्वीरें आप देख सकते हैं, तस्वीरें
ਤਾਂ ਅੱਜ ਬਾਰਿਸ਼ ਵੀ ਪੈ ਰਹੀ ਹੈ ਤਾਂ ਭਾਰੀ ਮੀਂਹ ਦੇ ਵਿੱਚ ਤੁਸੀਂ ਦੇਖ ਰਹੇ ਹੋ।
ਮਾਤਾ ਲੰਘ ਜਾ, ਲੰਘਦੇ ਕਿਉਂ ਨਹੀਂ ਹੈ? ਸਾਨੂੰ ਵਿੱਚ ਕਿਉਂ ਮਾੜਾ ਕੰਮ ਖਰਾਬ ਕਰਦੇ?
ਤਾਂ ਆਪਾਂ ਗੱਲਬਾਤ ਕਰਦੇ ਹਾਂ ਜਨਤਾ ਦੇ ਨਾਲ ਵੀ, ਜਿਹੜੀ ਇੱਥੇ ਜਨਤਾ ਪਹੁੰਚੀ ਹੋਈ ਹੈ ਉਹਨਾਂ ਨਾਲ ਵੀ, ਕਿਉਂਕਿ ਹਰ ਐਤਵਾਰ ਹੀ ਜਿਹੜਾ ਇੱਥੇ ਪਹੁੰਚਦੇ ਨੇ। ਕੀ ਲੈਣ ਆਏ ਹੋ ਉੱਥੇ? ਬਾਰਿਸ਼ ਬਾਰਿਸ਼ ਬੜੀ ਹੋ ਰਹੀ ਹੈ।
ਲੰਗਰ में ਹਰ ਐਤਵਾਰ ਮਿਲਦਾ?
ਕੀ ਮਿਲਦਾ ਜੀ ਇਹ? ਕਿਸ ਚੀਜ਼ ਦਾ ਲੰਗਰ ਲੱਗਦਾ?
ਕਿਆ ਮਿਲਦਾ? ਸੌ ਸੌ ਰੁਪਏ ਦੇ ਪੂੜੀਆਂ।
ਕੀ ਮਿਲਦਾ ਬੇਟਾ?
ਪੂੜੀਆਂ, ਛੋਲੇ ਔਰ ਸਬਜ਼ੀ ਔਰ ਪੈਸੇ।
ਪੈਸੇ ਵੀ ਮਿਲਦੇ ਨੇ? ਤਾਂ ਜ਼ਰੂਰ ਜੀ, ਪੈਸੇ ਮਿਲਦੇ ਨੇ ਪ੍ਰਸਾਦ ਦੇ ਰੂਪ ਦੇ ਵਿੱਚ।